ਇੱਕ ਵਿਅਕਤੀ ਨੂੰ ਕੁੱਟ-ਕੁੱਟ ਕੇ ਉਤਾਰ ਦਿੱਤਾ ਹੈ ਮੌਤ ਦੇ ਘਾਟ, ਕਾਤਿਲ ਹੋ ਗਏ ਨੇ ਮੌਕੇ ਤੋਂ ਫਰਾਰ। ਪਰਿਵਾਰਿਕ ਮੈਂਬਰਾਂ ਨੇ ਸੰਸਕਾਰ ਕਰਨ ਤੋਂ ਕਰ ਦਿੱਤਾ ਹੈ ਇਨਕਾਰ। ਤੇ ਕਤਲ ਦਾ ਕਾਰਨ ਜਾਣ ਕੇ ਤੁਸੀਂ ਕਹੋਗੇ ਕਿ ਇੰਨੀ ਛੋਟੀ ਜਿਹੀ ਗੱਲ ਤੇ ਵੀ ਕੋਈ ਕਿਸੇ ਨੂੰ ਕਿਵੇਂ ਮੌਤ ਦੇ ਘਾਟ ਉਤਾਰ ਸਕਦਾ ਹੈ। ਜੀ ਹਾਂ, ਇਹ ਮਾਮਲਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਪਿੰਡ ਸ਼ਾਮਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਨੂੰ ਇੰਨਾ ਜ਼ਿਆਦਾ ਕੁੱਟਿਆ ਜਾਂਦਾ ਹੈ ਕਿ ਉਸ ਦੀ ਮੌਤ ਹੀ ਹੋ ਗਈ ਹੈ ਤੇ ਜਿਹੜੇ ਕਾਤਲ ਨੇ ਉਹ ਮੌਕੇ ਤੋਂ ਫਰਾਰ ਹੋ ਗਏ ਨੇ। ਮਾਮਲਾ ਪੁਲਿਸ ਤੱਕ ਪਹੁੰਚ ਗਿਆ ਹੈ। ਫਿਲਹਾਲ ਦੀ ਘੜੀ ਦੇ ਵਿੱਚ ਇਹ ਲੋਕ ਪੁਲਿਸ ਦੇ ਗਿਰਫਤ ਦੇ ਵਿੱਚ ਨਹੀਂ ਆ ਸਕੇ। ਪਰਿਵਾਰਿਕ ਮੈਂਬਰਾਂ ਨੇ ਇਹ ਕਹਿ ਦਿੱਤਾ ਹੈ ਕਿ ਓਨਾ ਚਿਰ ਸੰਸਕਾਰ ਨਹੀਂ ਕੀਤਾ ਜਾਵੇਗਾ ਜਿੰਨਾ ਚਿਰ ਇਹਨਾਂ ਕਾਤਲਾਂ ਨੂੰ ਫੜਿਆ ਨਹੀਂ ਜਾਵੇਗਾ। ਤੇ ਜਿਹੜਾ ਕਾਰਨ ਰਿਹਾ ਹੈ, ਜਦੋਂ ਤੁਸੀਂ ਸੁਣੋਗੇ ਤਾਂ ਕਹੋਗੇ ਕਿ ਇੰਨੀ ਛੋਟੀ ਜਿਹੀ ਗੱਲ ਤੇ ਵੀ ਕੋਈ ਕਿਸੇ ਨੂੰ ਕਿਵੇਂ ਮਾਰ ਸਕਦਾ ਹੈ। ਦਰਅਸਲ ਜਿਹੜਾ ਇਹ ਵਿਅਕਤੀ ਹੈ ਜਿਸ ਦਾ ਕਤਲ ਹੋਇਆ ਹੈ, ਉਸਨੇ ਸਿਰਫ ਉੱਚੀ ਆਵਾਜ਼ ਦਾ ਹੀ ਵਿਰੋਧ ਕੀਤਾ ਸੀ। ਇਸ ਮਾਮਲੇ ਦੇ ਵਿੱਚ ਕੁਝ ਇਸ ਤਰ੍ਹਾਂ ਹੈ ਕਿ ਪਿੰਡ ਦਾ ਸਾਬਕਾ sarpanch, ਉਸ ਦਾ ਪੁੱਤਰ ਤੇ ਭਤੀਜਾ ਪਿੰਡ ਦੇ ਵਿੱਚੋਂ ਲੰਘ ਰਹੇ ਸਨ, ਖਾਸ ਤੌਰ ਤੇ ਉਸ ਗਲੀ ਦੇ ਵਿੱਚੋਂ ਜਿੱਥੇ ਇਸ ਵਿਅਕਤੀ ਦਾ ਘਰ ਸੀ, ਤੇ ਇਹਨਾਂ ਨੇ ਟਰੈਕਟਰ ਦੇ ਉੱਪਰ ਗਾਣੇ ਲਗਾਏ ਹੋਏ ਸਨ ਤੇ ਆਵਾਜ਼ ਬਹੁਤ ਜ਼ਿਆਦਾ ਉੱਚੀ ਕੀਤੀ ਹੋਈ ਸੀ ਤੇ ਇਸ ਵਿਅਕਤੀ ਨੇ ਸਿਰਫ ਵਿਰੋਧ ਕੀਤਾ ਸੀ ਕਿ ਇਹ ਉੱਚੀ ਆਵਾਜ਼ ਨਾ ਕੀਤੀ ਜਾਵੇ। ਇੰਨੇ ਤੇ ਹੀ ਗੁੱਸੇ ਵਿੱਚ ਆ ਕੇ ਇਹਨਾਂ ਵਿਅਕਤੀਆਂ ਨੇ ਇਸ ਵਿਅਕਤੀ ਨੂੰ ਇੰਨਾ ਜ਼ਿਆਦਾ ਕੁੱਟਿਆ ਕਿ ਇਸ ਨੂੰ ਮੌਤ ਦੇ ਹੀ ਘਾਟ ਉਤਾਰ ਦਿੱਤਾ ਹੈ। ਦੱਸ ਦਈਏ ਕਿ ਇਸ ਵਿਅਕਤੀ ਦੀ ਪਛਾਣ ਬਲਜੀਤ ਪੁਰੀ ਦੇ ਵਜੋਂ ਹੋਈ ਹੈ, ਜਿਸ ਦੀ ਉਮਰ 48 ਸਾਲ ਦੱਸੀ ਜਾ ਰਹੀ ਹੈ। ਇਹ ਖੇਤੀਬਾੜੀ ਦਾ ਕੰਮ ਕਰਦਾ ਹੈ। ਇਸ ਦੇ ਤਿੰਨ ਬੱਚੇ ਨੇ, ਦੋ ਬੇਟੇ ਤੇ ਇੱਕ ਬੇਟੀ ਹੈ, ਪਰੰਤੂ ਇਹਨਾਂ ਬੱਚਿਆਂ ਦੇ ਵਿੱਚੋਂ ਅਜੇ ਕੋਈ ਵੀ ਵਿਆਹਿਆ ਨਹੀਂ ਹੋਇਆ। ਦੱਸ ਦਈਏ ਕਿ ਬਲਜੀਤ ਪੁਰੀ ਦੇ ਭਰਾ ਰਾਮਪਾਲ ਪੁਰੀ ਨੇ ਦੱਸਿਆ ਹੈ ਕਿ ਲੋਹੜੀ ਵਾਲੇ ਦਿਨ ਉਹ ਆਪਣੇ ਨਵੇਂ ਬਣ ਰਹੇ ਘਰ ਦੇ ਵਿੱਚ ਲੋਹੜੀ ਮਨਾ ਰਹੇ ਸਨ ਤੇ ਉਹਨਾਂ ਦੇ ਘਰ ਦੇ ਮੂਹਰੇ ਗਲੀ ਦੇ ਵਿੱਚੋਂ ਉੱਚੀ ਆਵਾਜ਼ ਤੇ ਲਾਏ ਹੋਏ ਗਾਣਿਆਂ ਵਾਲਾ ਇੱਕ ਟਰੈਕਟਰ ਲੰਘਦਾ ਹੈ। ਇਹ ਟਰੈਕਟਰ ਸਾਬਕਾ sarpanch ਦਾ ਸੀ ਤੇ ਜਦੋਂ ਆਵਾਜ਼ ਬਹੁਤ ਜ਼ਿਆਦਾ ਉੱਚੀ ਸੀ ਤਾਂ ਉਸਦੇ ਭਰਾ, ਜਿਸ ਦੀ ਮੌਤ ਹੋ ਗਈ ਹੈ, ਬਲਜੀਤ ਪੁਰੀ ਨੇ ਕਿਹਾ ਕਿ ਆਵਾਜ਼ ਘੱਟ ਕਰ ਲਵੋ, ਪਰੰਤੂ ਜਦੋਂ ਇਹ ਲੋਕ ਨਾ ਮੰਨੇ ਤਾਂ ਫਿਰ ਬਲਜੀਤ ਪੁਰੀ ਨੇ ਜਿਹੜਾ ਮੌਜੂਦਾ sarpanch ਹੈ ਪਿੰਡ ਦਾ ਗੁਰਮੁਖਪੁਰੀ, ਉਸ ਨੂੰ ਫੋਨ ਲਗਾ ਕੇ ਇਹ ਸਾਰੀ ਗੱਲਬਾਤ ਦੱਸੀ ਤਾਂ ਜਿਹੜਾ ਮੌਜੂਦਾ sarpanch ਹੈ ਉਸਨੇ ਮੌਕੇ ਤੇ ਹੀ ਆ ਕੇ ਟਰੈਕਟਰ ਤੋਂ ਗਾਣੇ ਬੰਦ ਕਰਵਾਤੇ ਤੇ ਇਹ ਜਿਹੜੇ ਲੋਕ ਸਨ ਇਹ ਇੱਥੋਂ ਚਲੇ ਗਏ। ਤੇ ਕੁਝ ਸਮੇਂ ਬਾਅਦ ਦੁਬਾਰਾ ਜਿਹੜਾ ਸਾਬਕਾ sarpanch ਹੈ ਇੰਦਰਜੀਤ, ਉਸ ਦਾ ਬੇਟਾ ਸਚਿਨ, ਉਸ ਦਾ ਭਤੀਜਾ ਪ੍ਰਵਜ਼ਲ ਇਹ ਨਾਲ ਆਏ ਤੇ ਹੋਰ ਵੀ ਦੋ ਵਿਅਕਤੀ ਜਿਹੜਾ ਕਿ ਨਰਿੰਦਰਪੁਰੀ ਤੇ ਜਸਵਿੰਦਰਪੁਰੀ ਸਨ, ਇਹ ਸਾਰੇ ਇਕੱਠੇ ਹੋ ਕੇ ਇੱਕ ਥਾਂ ਆਏ ਤੇ ਉਹਨਾਂ ਨੇ ਜਿਹੜਾ ਮ੍ਰਿਤਕ ਹੈ ਜਿਸ ਨੂੰ ਕੁੱਟ-ਕੁੱਟ ਕੇ ਇਹਨਾਂ ਨੇ ਮਾਰਿਆ, ਉਸ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਉਸਨੇ ਸਾਡਾ ਵਿਰੋਧ ਕਿਉਂ ਕੀਤਾ।
ਇੰਨੇ ਵਿੱਚ ਹੀ ਇਹਨਾਂ ਸਾਰਿਆਂ ਨੇ ਰਲ ਕੇ ਬਲਜੀਤ ਪੁਰੀ ਤੇ ਹਮਲਾ ਕਰ ਦਿੱਤਾ, ਉਸ ਨੂੰ ਜ਼ਮੀਨ ਤੇ ਸੁੱਟ ਲਿਆ, ਉਸ ਦੇ ਲੱਤਾਂ ਮਾਰੀਆਂ, ਉਸ ਦੇ ਪੇਟ ਵਿੱਚ, ਮੂੰਹ ਵਿੱਚ, ਛਾਤੀ ਤੇ ਲੱਤਾਂ ਮਾਰੀਆਂ ਤੇ ਇੱਥੋਂ ਤੱਕ ਕਿ ਉਸ ਦੇ ਗੁਪਤ ਅੰਗਾਂ ਤੇ ਵੀ ਸੱਟਾਂ ਮਾਰੀਆਂ, ਜਿਸ ਦੇ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ, ਉਸ ਤੇ ਗੁੱਝੀਆਂ ਸੱਟਾਂ ਲੱਗ ਗਈਆਂ। ਪਰਿਵਾਰਕ ਮੈਂਬਰਾਂ ਨੇ ਬਲਜੀਤ ਪੁਰੀ ਨੂੰ ਜਲਦੀ ਤੋਂ ਜਲਦੀ ਹਸਪਤਾਲ ਪਹੁੰਚਾਇਆ, ਪਰੰਤੂ ਇਸ ਤੋਂ ਪਹਿਲਾਂ ਕਿ ਉਸ ਦਾ ਇਲਾਜ ਹੋ ਸਕਦਾ, ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਦੱਸ ਦਈਏ ਕਿ ਜਦੋਂ ਇਹ ਮਾਮਲਾ ਪੁਲਿਸ ਤੱਕ ਪਹੁੰਚਿਆ ਤਾਂ ਸਿਰਫ ਨਰਿੰਦਰ ਪੁਰੀ ਹੀ ਪੁਲਿਸ ਦੇ ਹੱਥ ਲੱਗ ਸਕਿਆ, ਬਾਕੀ ਸਾਰੇ ਮੌਕੇ ਤੋਂ ਫਰਾਰ ਹੋ ਗਏ ਨੇ। ਬਲਜੀਤ ਪੁਰੀ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ, ਜਿੰਨਾ ਚਿਰ ਇਹ ਸਾਰੇ ਗ੍ਰਿਫਤਾਰ ਨਹੀਂ ਹੋ ਜਾਂਦੇ, ਓਨਾ ਚਿਰ ਮ੍ਰਿਤਕ ਬਲਜੀਤ ਪੁਰੀ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ। ਪੁਲਿਸ ਵਿਸ਼ਵਾਸ ਤਾਂ ਦਿਵਾ ਰਹੀ ਹੈ ਕਿ ਜਲਦ ਤੋਂ ਜਲਦ ਇਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੋਣਗੇ, ਪਰੰਤੂ ਪਰਿਵਾਰਕ ਮੈਂਬਰ ਵੀ ਆਪਣੀ ਗੱਲ ਤੇ ਅੜੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਮ੍ਰਿਤਕ ਜਿਹੜਾ ਬਲਜੀਤ ਪੁਰੀ ਹੈ, ਉਸ ਦੀ ਦੇਹ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ ਜਿੰਨਾ ਚਿਰ ਇਹ ਜਿਹੜੇ ਮੁਲਜ਼ਮ ਨੇ, ਇਹ ਕਾਤਲ ਨੇ, ਪੁਲਿਸ ਦੇ ਹੱਥ ਨਹੀਂ ਲੱਗ ਜਾਂਦੇ ਤਾਂ ਉਹਨਾਂ ਨੂੰ ਸਜ਼ਾ ਨਹੀਂ ਮਿਲ ਜਾਂਦੀ। ਦੱਸ ਦਈਏ ਕਿ ਪਿੰਡ ਸ਼ਾਮਪੁਰ ਸੋਹਾਣਾ ਥਾਣੇ ਦੇ ਅਧੀਨ ਆਉਂਦਾ ਹੈ ਤੇ ਉੱਥੇ ਜਿਹੜੀ ਪੁਲਿਸ ਹੈ ਉਹ ਵੀ ਪਹੁੰਚੀ ਹੋਈ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਜਲਦ ਤੋਂ ਜਲਦ ਫੜ ਲਿਆ ਜਾਵੇਗਾ, ਪਰੰਤੂ ਪਰਿਵਾਰਕ ਮੈਂਬਰ ਵੀ ਆਪਣੀ ਗੱਲ ਤੇ ਪੂਰੀ ਤਰ੍ਹਾਂ ਅੜੇ ਹੋਏ ਨੇ। ਉਹਨਾਂ ਨੇ ਕਿਹਾ ਹੈ ਕਿ ਜਿੰਨਾ ਚਿਰ ਕਾਤਲ ਫੜੇ ਨਹੀਂ ਜਾਂਦੇ, ਅਸੀਂ ਮ੍ਰਿਤਕ ਬਲਜੀਤ ਪੁਰੀ ਦੀ ਦੇਹ ਦਾ ਸੰਸਕਾਰ ਨਹੀਂ ਕਰਾਂਗੇ। ਇਸ ਤੋਂ ਪਹਿਲਾਂ ਪੁਲਿਸ ਆਪਣੀ ਜਲਦੀ ਤੋਂ ਜਲਦੀ ਕਾਰਵਾਈ ਕਰੇ। ਪੁਲਿਸ ਵੀ ਵਿਸ਼ਵਾਸ ਦਿਵਾ ਰਹੀ ਹੈ ਕਿ ਜਿਹੜੇ ਕਾਤਲ ਨੇ ਉਹ ਜਲਦੀ ਤੋਂ ਜਲਦੀ ਪੁਲਿਸ ਦੀ ਹਿਰਾਸਤ ਦੇ ਵਿੱਚ ਹੋਣਗੇ।